ਮੇਰੇ ਹੱਥਾਂ 'ਚ ਜ਼ਹਿਰ ਹੈ, ਮੈਂ ਕੀ ਕਰਾਂ ਦੀ?
ਬੀਬੀ, ਇੰਨੀਆਂ ਰਿਪੋਰਟਾਂ ਰੱਖੀਆਂ ਹੋਈਆਂ ਤੇ ਇੰਨਾ ਕੁਝ ਬੱਚਾ ਪਿਆ, ਇਹ ਕੀ ਗੱਲ ਹੋ ਗਈ?
ਇਹ ਜੀ ਅਸੀਂ ਦਵਾਈ ਇਹਦੀ ਖਾਧੀ ਪੱਥਰੀ ਵਾਲੀ।
ਅੱਛਾ।
ਤੇ ਉੱਥੋਂ ਦਵਾਈ ਨਹੀਂ ਇਹਨੂੰ ਮਾਫ ਪਈ।
ਅੱਛਾ।
ਉਹਦੇ ਨਾੜਾਂ 'ਚ ਬਹਿ ਗਈ ਸੀ।
ਅੱਛਾ।
ਤੇ ਇਹਦਾ ਪੇਟ ਵੱਧ ਗਿਆ, ਬਾਥਰੂਮ ਟੱਕ ਹੋ ਗਿਆ।
ਅੱਛਾ।
ਜੀ, ਇਦੋਂ ਬਾਅਦ ਅਸੀਂ ਬੜੀਆਂ ਥਾਵਾਂ ਤੇ ਗਏ ਆਂ।
ਜੀ।
ਜਗਰਾਉਂ ਗਏ ਆਂ, ਧਰਮਕੋਟ ਗਏ ਆਂ, ਮੋਗੇ ਗਏ ਆਂ, ਉਹ ਗੰਗਾ ਨਗਰ ਤਿੱਕਨ ਹੋ ਆਏ ਆਂ।
ਜੀ।
ਮੇਰੇ ਮੁੰਡੇ ਦਾ ਜੀ ਹਾਲਤ ਉਵੇਂ ਦੀ ਉਵੇਂ।
ਉਹਨਾਂ ਬੇਬੇ ਤਕੜੀ ਹੋ।
ਮੇਰੇ ਨਾ ਹੱਥੋਂ ਪੈਰੋਂ ਨਿਕਲੀ ਪਈ, ਮੈਂ ਫੜ ਫੜ ਕੇ ਲਾਈ ਬੈਠੀ ਆ।
ਬੀਬੀ, ਇਹਨੂੰ ਇਹੋ ਜਿਹੀ ਕਿਹੜੀ ਬਿਮਾਰੀ ਲੱਗ ਗਈ ਜਿਹੜੀ ਇਹ ਇੰਨੀ ਭਿਆਨਕ ਬਿਮਾਰੀ?
ਫੇਫੜਿਆਂ 'ਚ ਪਾਣੀ ਪੈ ਗਿਆ ਜੀ।
ਅੱਛਾ।
ਉਹਦੇ ਵਿੱਚ ਦੂਜਾ ਦਵਾਈ ਪੱਥਰੀ ਵਾਲੀ ਖਾਣ ਵਿੱਚ ਆ, ਫੇਫੜਿਆਂ 'ਚ ਪੈਪ ਪਵਾਈ ਰੱਖਿਆ ਕਢਾਉਂਦੇ ਰਹੇ, ਛੇ ਸੱਤ ਥੈਲੀਆਂ ਨਿਕਲੀਆਂ ਨੇ।
ਜੀ। ਜੀ।
ਪੁੱਤ ਚੁੱਪ ਕਰ।
ਹਾਂ ਬਾਈ, ਤਕੜਾ ਹੋ, ਤਕੜਾ ਹੋ, ਕੋਈ ਨਹੀਂ।
ਚੁੱਪ ਕਰ ਨਾ ਤੜਕ। ਆ ਠੰਡਾ ਲਿਆ ਥੋੜ੍ਹਾ ਜਿਹਾ।
ਕੀ ਕਹਿਣਾ ਚਾਹੁੰਦਾ?
ਮੇਰੀ ਮਦਦ ਕੀਤੀ ਜਾਵੇ। 8-9 ਮਹੀਨੇ ਹੋ ਗਏ ਨੇ, ਕੋਈ ਫਰਕ ਹੀ ਨਹੀਂ ਪਿਆ ਮੈਨੂੰ। ਹਾਂ। ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ। ਮੇਰੀ ਨਿੱਕੀ ਜਿਹੀ ਕੁੜੀ ਹੈ।
ਮਿਹਨਤ ਦਿਹਾੜੀ ਅਸੀਂ ਕਰਨੇ ਆਂ। ਕੋਈ ਨਹੀਂ ਸਾਡੇ ਕਰਨ ਕੱਖ ਨਹੀਂ ਰਹਿ ਗਏ। ਅਸੀਂ ਮੰਗ ਤੰਗ ਤੇ ਸਾਰੇ ਰਿਸ਼ਤੇਦਾਰਾਂ ਕੋਲ ਵੀ ਲਾ ਹਟੇ ਆਂ। ਨਹੀਂ ਹੁਣ ਸਾਨੂੰ ਕੋਈ ਪੈਸਾ ਦੇ ਰਹੇ, ਸਾਡੀ ਜਿੰਨੀ ਹੋ ਸਕੇ ਸਾਡੀ ਮਦਦ ਕਰੋ, ਜਿਵੇਂ ਵੀ ਹੋ ਸਕਦੀ ਹੈ।
ਇਹਨਾਂ ਨੂੰ ਬਹੁਤ ਵੱਡੀ ਤੇ ਭਿਆਨਕ ਬਿਮਾਰੀ ਲੱਗੀ ਹੋਈ ਹੈ। ਇਸ ਜਿਹੜਾ ਪਰਿਵਾਰ ਹੈ, ਪਿੰਡ ਸ਼ੇਰਪੁਰ ਤੈਬਾ, ਹਲਕਾ ਧਰਮਕੋਟ ਦੇ ਵਿੱਚ ਰਹਿੰਦਾ ਹੈ ਤੇ ਪਰਿਵਾਰ ਰੋ ਰੋ ਕੇ ਲੋਕਾਂ ਕੋਲੋਂ ਮਦਦ ਮੰਗ ਰਿਹਾ ਹੈ। ਤੇ ਜਦੋਂ ਘਰ ਦੇ ਵਿੱਚ ਬਣਦੀ ਹੈ, ਉਹ ਪਰਿਵਾਰ ਜਾਣਦਾ, ਉਹ ਮਾਂ ਜਾਣਦੀ ਹੈ। ਮਾਂ ਦਾ ਪੁੱਤ ਹੌਲੀ ਹੌਲੀ ਮੌਤ ਦੇ ਮੂੰਹ ਦੇ ਵਿੱਚ ਜਾ ਰਿਹਾ ਹੈ। ਫੇਫੜੇ ਖਰਾਬ ਹੋ ਚੁੱਕੇ ਨੇ, ਡਾਇਲਸਿਸ ਹੁੰਦੀਆਂ ਨੇ ਤੇ ਉਹਦੇ ਫੇਫੜਿਆਂ ਵਿੱਚ ਪਾਣੀ ਭਰ ਚੁੱਕਿਆ ਹੈ। ਆਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਰਿਪੋਰਟਾਂ ਨੇ ਆਹ ਢੇਰ ਸਾਰੀਆਂ, ਤੇ ਇਹਨਾਂ ਦੇ ਇਲਾਜ ਕਰਵਾ ਕਰਵਾ ਕੇ ਇਹਨਾਂ ਨੇ ਜ਼ਮੀਨ ਵੇਚਤੀ, ਸਾਰਾ ਕੁਝ ਗਹਿਣੇ ਕਰਤਾ, ਵੇਚ ਵੱਟ ਦਿੱਤਾ। ਤੇ ਉਸ ਤੋਂ ਬਾਅਦ ਇਹ ਹੁਣ ਜਦੋਂ ਪੈਸਾ ਨਹੀਂ ਬਚਿਆ ਤੇ ਹੁਣ ਆਪਣੇ ਪੰਜਾਬ ਦੇ ਲੋਕਾਂ ਕੋਲੋਂ, ਹਲਕਾ ਧਰਮਕੋਟ ਦੇ ਲੋਕਾਂ ਕੋਲੋਂ ਮਦਦ ਮੰਗ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਮਦਦ ਕੀਤੀ ਜਾਵੇ। ਆਹ ਦੇਖੋ, ਇਹ ਫੇਫੜੇ ਖਰਾਬ ਹੋ ਚੁੱਕੇ ਨੇ, ਪਾਣੀ ਭਰ ਚੁੱਕਿਆ ਹੈ ਤੇ ਇਸ ਬੱਚੇ ਦੀ ਬੜੀ ਕੰਡੀਸ਼ਨ ਮਾੜੀ ਹੈ। ਤੇ ਸਾਡੇ ਚੈਨਲ ਵੱਲੋਂ ਵੀ NRI ਵੀਰਾਂ ਨੂੰ, ਪੰਜਾਬ ਵਿੱਚ ਵਸਦੇ ਕੋਨੇ-ਕੋਨੇ ਤੇ ਪੰਜਾਬੀ ਭਰਾਵਾਂ ਨੂੰ, ਹਲਕਾ ਧਰਮਕੋਟ ਦੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਮਾਂ ਦਾ ਪੁੱਤ ਬਚਾਉਣਾ ਹੈ। 10, 20, 50, 100, ਜਿੰਨੀ ਤੁਹਾਡੇ ਕੋਲ ਮਦਦ ਹੁੰਦੀ ਹੈ, ਤੇ ਜਿਹੜਾ ਇਸ ਮਾਤਾ ਦਾ ਅਕਾਊਂਟ ਨੰਬਰ ਹੈ, ਇਹਨਾਂ ਦੇ ਪਰਿਵਾਰ ਦਾ ਨੰਬਰ ਵੀ ਅਸੀਂ ਮੈਂਸ਼ਨ ਕਰ ਦਿੰਦੇ ਹਾਂ। ਤੁਸੀਂ ਫੋਨ ਲਾ ਕੇ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਸੀਂ ਪਹੁੰਚ ਕੇ ਮਦਦ ਕਰਨੀ ਹੈ ਤੇ ਪਹੁੰਚ ਕੇ ਕਰ ਸਕਦੇ ਹੋ। ਇਸ ਪਰਿਵਾਰ ਦੀ ਮਦਦ ਪਰ ਜ਼ਰੂਰ ਕਰੋ। ਜ਼ਰੂਰੀ ਨਹੀਂ ਹੈ ਕਿ ਤਾਂ ਇਹਨਾਂ ਨੂੰ ਪੈਸਾ ਹੀ ਚਾਹੀਦਾ ਹੈ। ਇਹਨਾਂ ਦਾ ਕਹਿਣਾ ਕਿ ਇਲਾਜ ਕਰਵਾ ਦਿਓ, ਤੁਸੀਂ ਸਾਨੂੰ ਹਸਪਤਾਲ ਦੱਸ ਦਿਓ, ਉੱਥੇ ਅਸੀਂ ਭਰਤੀ ਕਰਵਾ ਦਿੰਦੇ ਹਾਂ। ਹਸਪਤਾਲ ਵਾਲਿਆਂ ਨੂੰ ਪੈਸੇ ਜਮ੍ਹਾਂ ਕਰਵਾ ਕੇ ਬੱਚੇ ਦਾ ਇਲਾਜ ਕਰਵਾ ਦਿਓ।
ਰੋਟੀ ਕੋਈ ਨਹੀਂ ਖਾਧੀ ਅਸੀਂ, ਨਾ ਰਾਤ ਖਾਧੀ ਰੋਟੀ ਅਸੀਂ। ਭੁੱਖੇ ਲੱਗੇ ਫਿਰਨੇ, ਬੱਚੇ ਦੀ ਹਾਲਤ ਵੇਖ ਤੇ ਨਹੀਂ ਜੀ ਕਰਦਾ। 500 ਸ਼ੂਗਰ ਮੇਰੇ ਹੋਈ ਪਈ ਸੋਚ ਸੋਚ ਕੇ।
ਵੇਖਿਆ ਤੁਸੀਂ, ਕਹਿੰਦੇ ਵੀ ਸਾਡੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ, ਅਸੀਂ ਰੋਟੀ ਨਹੀਂ ਖਾਧੀ, ਅਸੀਂ ਭੁੱਖੇ ਆ। ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਸ਼ੂਗਰ ਉਹਨਾਂ ਦੀ ਵਧੀ ਹੈ। ਇੱਧਰ ਪਿਤਾ ਹੈ, ਸਪੀਕਰ ਲਾਉਂਦਾ ਹੈ ਘਰਾਂ ਦੇ ਵਿੱਚ ਜਾ ਕੇ, ਕਿਸੇ ਦੇ ਘਰ ਦੇ ਵਿੱਚ ਕੋਈ ਫੰਕਸ਼ਨ ਹੋਵੇ ਤੇ ਸਪੀਕਰ ਫਿੱਟ ਕਰਦਾ ਜਾ ਕੇ, ਤੇ ਉਹ ਉਹਦੇ 200-300 ਰੁਪਈਆ, 400 ਰੁਪਈਆ ਮਿਲਦਾ ਹੈ ਤੇ ਜਿਹੜੀ ਦਵਾਈ ਉਹ ਲੱਖਾਂ ਰੁਪਏ ਦੀ ਹੈ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਅੱਗੇ ਜੀ?
ਵੀ ਸਾਡੀ ਇਹ ਬੇਨਤੀ ਹੈ ਕਿ ਵੀ ਸਾਨੂੰ ਮਦਦ ਕੀਤੀ ਜਾਵੇ। ਅਸੀਂ ਅੱਗੇ ਪੈਸਾ ਬਹੁਤ ਫੜ ਫੜਾ ਕੇ ਲਾ ਬੈਠੇ ਹਾਂ, ਪੈਲੀ ਵੀ ਗਹਿਣੇ ਰੱਖੀ ਹੋਈ ਹੈ। ਵੀ ਸਾਡੀ ਜਿੰਨੀ ਵੀ ਹੋ ਸਕੇ ਮਦਦ ਕੀਤੀ ਜਾਵੇ।
ਇਹ ਬਾਪ ਆ ਜੀ, ਇਹ ਮਾਂ ਏ, ਇਹ ਉਹਨਾਂ ਦੇ ਪਰਿਵਾਰ ਨੇ ਤੇ ਇਹਨਾਂ ਦੀ ਛੋਟੀ ਜਿਹੀ ਕੁੜੀ ਹੈ। ਕਮਾਉਣ ਵਾਲਾ ਘਰ ਦੇ ਵਿੱਚ ਇਹੀ ਸੀ ਤੇ ਇਹੀ ਮੰਜੇ ਤੇ ਪੈ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹਦੇ ਹਾਲਾਤ ਕੀ ਨੇ। ਸੁੱਕ ਸੁੱਕ ਕੇ ਇੰਨਾ ਕੁ ਜਿਹੜਾ ਮੂੰਹ ਹੋ ਗਿਆ ਤੇ ਭੋਰਾ ਭੋਰਾ ਬਾਹਾਂ ਹੋ ਗਈਆਂ ਨੇ। ਇਸ ਬਿਮਾਰੀ ਨੇ ਆਪਣੇ ਜਕੜ ਦੇ ਵਿੱਚ ਲੈ ਰਿਹਾ ਹੈ ਤੇ ਇਸ ਪਰਿਵਾਰ ਦਾ ਬਹੁਤ ਵੱਡਾ ਦਰਦ ਹੈ ਤੇ ਇਹ ਦਰਦ ਆਪਣੇ ਸਾਰਿਆਂ ਦੇ ਨਾਲ ਇਹ ਦੂਰ ਕੀਤਾ ਜਾ ਸਕਦਾ ਹੈ। ਇਸ ਪਰਿਵਾਰ ਦੀ ਬਾਂਹ ਫੜੋ। ਜਿਹੜਾ ਅਕਾਊਂਟ ਨੰਬਰ ਹੈ ਬੇਬੇ, ਇਹ ਜਿਹੜਾ ਖਾਤਾ ਨੰਬਰ ਕਿਹਦਾ ਹੈ?
ਇਹ ਘਰ ਵਾਲੀ ਦਾ।
ਇਹ ਅਕਾਊਂਟ ਨੰਬਰ ਤੁਹਾਡਾ ਹੈ ਜੀ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ RAJWINDER KAUR.
RAJWINDER KAUR?
ਹਾਂਜੀ।
ਇੱਕ ਤੁਹਾਡਾ ਖਾਤਾ ਹੈ?
ਹਾਂਜੀ।
ਆਹ ਖਾਤਾ ਨੰਬਰ ਹੈ ਜੀ, ਅਸੀਂ ਡਿਸਪਲੇ ਵੀ ਕਰ ਦਿੰਨੇ ਆ ਤੇ ਇੱਕ ਹੋਰ ਅਸੀਂ ਬਾਰਕੋਡ ਦਿੱਤਾ ਹੈ, ਸਕੈਨਰ, ਉਹ ਸਕੈਨਰ ਵੀ ਤੁਹਾਡਾ, ਉਹ ਸਕੈਨਰ ਵੀ ਇਹਨਾਂ ਦਾ ਹੈ, ਜਿਹੜਾ ਤੁਸੀਂ ਤਸਵੀਰ ਦੇ ਵਿੱਚ ਸਕੈਨਰ ਰਾਹੀਂ ਵੀ ਪੈਸੇ ਭੇਜ ਸਕਦੇ ਹੋ। ਉਹ ਇਹ ਭੈਣ ਦਾ ਜਿਹੜਾ ਸਕੈਨਰ ਹੈ, ਉਸ ਤੇ ਪੈਸੇ ਭੇਜ ਸਕਦੇ ਹੋ ਤੇ ਇੱਕ ਉੱਤੇ ਡਿਸਪਲੇ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਉਹ ਨੰਬਰ ਇਸ ਪਰਿਵਾਰ ਦਾ ਹੀ ਹੈ। ਜੇ ਕਿਸੇ ਨੇ ਵੀ ਇਸ ਪਰਿਵਾਰ ਦੇ ਨਾਲ ਮਿਲਣਾ ਹੋਵੇ, ਪਿੰਡ ਸ਼ੇਰਪੁਰ ਤੈਬਾ ਦੇ ਵਿੱਚ ਤੁਸੀਂ ਆ ਸਕਦੇ ਹੋ ਤੇ ਇਸ ਪਰਿਵਾਰ ਨੂੰ ਫੋਨ ਕਰਕੇ ਮਿਲ ਸਕਦੇ ਹੋ ਘਰੇ ਤੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਵਾਰ-ਵਾਰ ਅਸੀਂ ਇਸੇ ਗੱਲ ਤੇ ਕਹਿੰਦੇ ਹਾਂ ਕਿ 10, 20, 50, 100, 200, 500, 1000, ਜਿੰਨਾ ਵੀ ਤੁਹਾਡੇ ਕੋਲ ਪੁੱਜ ਸਰ ਹੁੰਦਾ ਹੈ, ਦੁਨੀਆ ਦੇ ਵਿੱਚ ਕੋਨੇ-ਕੋਨੇ ਵਿੱਚ ਬੈਠੇ ਪੰਜਾਬੀਆਂ ਨੂੰ ਸਾਡੀ ਬੇਨਤੀ ਹੈ, ਸਾਡੇ ਚੈਨਲ ਵੱਲੋਂ ਬੇਨਤੀ ਹੈ, NRI ਵੀਰਾਂ ਨੂੰ ਬੇਨਤੀ ਹੈ ਕਿ ਇਸ ਮਾਂ ਦਾ ਆਪਾਂ ਪੁੱਤ ਬਚਾ ਕੇ ਦੇਣਾ ਹੈ। ਇਹਦੀ ਮਾਂ ਦਾ ਪੁੱਤ ਅੱਜ ਮੌਤ ਦੇ ਮੂੰਹ ਦੇ ਵਿੱਚ ਚਲੇ ਗਿਆ ਹੈ ਤੇ ਇਹ ਆਪਣੀਆਂ ਦਵਾਈਆਂ ਨਾਲ ਤੇ ਇਹ ਜਿਹੜੇ ਆਪਣੇ ਇਲਾਜ ਦੇ ਨਾਲ ਹੋਣਾ ਹੈ। ਤੇ ਤੁਸੀਂ ਇਸ ਅਕਾਊਂਟ ਨੰਬਰ ਦੇ ਵਿੱਚ ਮਦਦ ਕਰਕੇ ਇਸ ਮਾਂ ਨੂੰ ਜਿਹੜਾ ਕਿ ਹੌਸਲਾ ਦਿਓ ਤਾਂ ਕਿ ਇਹਦਾ ਬੱਚਾ ਬਚ ਜਾਵੇ। ਤੇ ਅਸੀਂ ਮਾਂ, ਕੀ ਕਹਿਣਾ ਚਾਹੁੰਦੇ ਹੋ? ਲੋਕ ਤੁਹਾਨੂੰ ਸੁਣ ਰਹੇ ਨੇ, ਕਿੱਦਾਂ ਦੀ ਬੇਨਤੀ ਕਰਨੀ ਚਾਹੁੰਦੇ ਹੋ?
ਇਹ ਤੇ ਸਾਨੂੰ ਇਲਾਜ ਵਾਸਤੇ ਰੁਪਈਆ ਚਾਹੀਦਾ, ਹੋਰ ਨਹੀਂ ਅਸੀਂ ਮੰਗ ਰਹੇ ਹਾਂ। ਮੇਰਾ ਬੇਟਾ ਬਚਣਾ ਚਾਹੀਦਾ, ਮੇਰੇ ਇਹਦੇ ਤੋਂ ਬਗੈਰ ਕੋਈ ਵਾਹ ਨਹੀਂ ਹੈਗੀ। ਐਡੀ ਕੁ ਗੁੱਡੀ ਹੈਗੀ ਹੈ ਤੇ ਖੇਡਣ ਹੁਣ ਗਈ ਹੋਈ ਹੈ, ਮੈਂ ਉਹ ਕਹਿੰਦੇ ਸਿਰ ਤੇ ਛੱਡਾਂਗੀ? ਮੈਂ ਵਹੁਟੀ ਕਿੱਥੇ ਭੇਜਾਂਗੀ ਜੇ ਮੇਰੇ ਮੁੰਡੇ ਨਾਲ ਐਵੇਂ ਕਿਵੇਂ ਹੋ ਗਈ ਗੱਲ? ਨਹੀਂ ਮੈਂ ਕੰਮ ਕਰ ਸਕਦੀ। ਮੇਰੀ ਮਦਦ ਜਿੰਨੀ ਵੀ ਹੋ ਸਕਦੀ, ਮੇਰੀ ਮਦਦ ਕਰੋ।
ਮਾਤਾ, ਤੁਸੀਂ ਨਰੇਗਾ ਵਿੱਚ ਕੰਮ ਕਰਦੇ ਹੋ?
ਹਾਂਜੀ, ਇਹ ਜਾਂਦੇ ਨੇ, ਮੇਰੇ ਕੋਲ ਨਹੀਂ ਹੁੰਦਾ, ਮੇਰਾ ਪਿੱਤਾ ਨਿਕਲ, ਮੇਰੇ ਕੋਲ ਕੰਮ ਨਹੀਂ ਹੁੰਦਾ, ਮੇਰੇ ਕੋਲ ਮਾਂਜਾ ਨਹੀਂ ਘਰ ਵਿੱਚ ਲੱਗਦਾ, ਕੱਲੀ ਚਾਹ ਸਬਜ਼ੀ ਮੈਂ ਬਣਾ ਸਕਦੀ, ਹੋਰ ਨਹੀਂ ਮੇਰੇ ਕੋਲ ਕੰਮ ਹੁੰਦਾ।
ਜੀ।
ਮੈਂ ਖੋਲਾ ਰੋਈ ਪਈ ਆਪਰੇਸ਼ਨ ਕਰਾ ਕਰਾ ਕੇ, ਪਿੱਤਾ ਨਿਕਲਿਆ ਹੋਇਆ। ਅਸੀਂ ਵਹੁਟੀ ਨੂੰ ਘੱਲ ਨਹੀਂ ਸਕਦੇ, ਅਸੀਂ ਮਾਰੀ ਦੇਵਾਂ ਵਹੁਟੀ ਨੂੰ ਕੱਲੀ ਦਾ ਨਰੇਗੇ ਤੇ ਜੀ।
ਸਮਝ ਲਓ ਤੁਸੀਂ ਇਹ ਜਿਹੜੀ ਸੇਵਾ ਕਰਨੀ ਹੈ ਤੇ ਰੱਬ ਦੇ ਘਰੇ ਮਨਜ਼ੂਰ ਹੋਣੀ ਹੈ।
ਅਸੀਂ ਮੰਗ ਰਹੇ ਹਾਂ, ਸਾਡੇ ਕੋਲ ਹੁਣ ਕੁਛ ਵੀ ਨਹੀਂ ਰਹਿ ਗਿਆ ਵੀਰ। ਅਸੀਂ ਕੱਲ ਸਿਰਫ 50 ਰੁਪਏ ਮੋੜ ਕੇ ਲਿਆਈ ਹਾਂ। ਅਸੀਂ ਗਏ ਹਾਂ ਜੀ ਇੱਥੇ ਫਿਰੋਜ਼ਪੁਰ, ਕਿਰਾਇਆ ਵੀ ਨਹੀਂ ਕੋਲ ਰਹਿ ਜਾਂਦਾ। ਜਦੋਂ ਮੁੜ ਕੇ ਆਈ ਤਾਂ ਸਰਕਾਰੀ ਬੱਸਾਂ ਉਡੀਕਦੇ ਰਹੀ ਤਾਂ ਰਾਤੀ 6 ਵਜੇ ਘਰੇ ਆਏ ਹਾਂ।
ਦੇਖ ਸਕਦੇ ਹੋ ਤੁਸੀਂ ਮਾਂ ਦਾ ਦਰਦ ਕਿਸ ਤਰ੍ਹਾਂ ਬਿਆਨ ਕਰ ਰਹੀ ਹੈ। ਭਾਈ, ਕੀ ਕਹਿਣਾ ਚਾਹੁੰਦੇ ਹੋ? ਲੋਕ ਸੁਣ ਰਹੇ ਨੇ, ਪੰਜਾਬੀ ਕੋਨੇ-ਕੋਨੇ ਤੋਂ ਸੁਣ ਰਹੇ ਨੇ ਤੁਹਾਨੂੰ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਵੀ ਮਦਦ ਵੀ ਕੀਤੀ ਜਾਵੇ। ਹਾਂ, ਵੀ ਮੈਨੂੰ ਫਰਕ ਹੀ ਨਹੀਂ ਪੈ ਰਿਹਾ।
ਰੋਟੀ ਨਹੀਂ ਖਾਂਦਾ, ਨਹੀਂ
ਨਾ ਹੀ ਰੋਟੀ ਖਾਧੀ ਜਾਂਦੀ। ਹਾਂ, ਫੜ ਕੇ ਬਿਠਾਉਂਦੇ ਨੇ, ਨਾ ਬੈਠਾ ਜਾਂਦਾ, ਬਸ ਲੰਮਾ ਹੀ ਪਿਆ ਰਹਿਣਾ। ਹਾਂ।
ਪੰਜਾਬ ਦੇ ਵਿੱਚ ਬਹੁਤ ਦਾਨੀ ਸੱਜਣ ਬੈਠੇ ਨੇ, ਜੇਕਰ ਉਹ ਕਹਿਣ ਅਸੀਂ ਇਲਾਜ ਕਰਵਾ ਦਿੰਨੇ ਆ।
ਹਾਂ, ਸਾਨੂੰ ਉਹ ਮਨਜ਼ੂਰ ਹੈ।
ਮਨਜ਼ੂਰ ਹੈ ਸਾਨੂੰ।
ਮਨਜ਼ੂਰ, ਸਾਡਾ ਇਲਾਜ ਕਰਾ ਦਿਓ।
ਇਲਾਜ ਮੇਰਾ ਕਰਾ ਦੇਣ।
ਜਿੱਥੇ ਵੀ ਸਾਨੂੰ ਕਹਿੰਦੇ ਨੇ, ਅਸੀਂ ਉੱਥੇ ਨਾਲ ਚਲੇ ਜਾਵਾਂਗੇ, ਸਾਡਾ ਇਲਾਜ ਸ਼ੁਰੂ ਕਰਾ ਦਿਓ।
ਜੇ ਉਹ ਕਹਿਣ ਅਸੀਂ ਲੈ ਜਾਂਦੇ ਹਾਂ, ਅਸੀਂ ਇਲਾਜ ਕਰਾ ਕੇ ਤਿਆਰ ਆ?
ਹਾਂਜੀ, ਹਾਂਜੀ, ਤਿਆਰ ਆ, ਅਸੀਂ ਚਲੇ ਜਾਵਾਂਗੇ ਅਸੀਂ।
ਠੀਕ ਆ ਜੀ।
ਹਾਂਜੀ।
ਇਹ ਜਿਹੜਾ ਮੋਬਾਈਲ ਨੰਬਰ ਆ, ਇਹ ਤੁਹਾਡਾ ਵਾ?
ਹਾਂਜੀ, ਮੇਰੇ।
ਇਹ ਜਿਹੜਾ ਅਕਾਊਂਟ ਨੰਬਰ ਹੈ, ਇਹ ਵੀ ਤੁਹਾਡਾ?
ਹਾਂਜੀ, ਵਹੁਟੀ ਦਾ, ਨੂੰਹ ਦਾ ਜੀ।
ਇਹ ਅਕਾਊਂਟ ਨੰਬਰ ਹੈ, ਇਹ ਇਹਨਾਂ ਦਾ, ਇਸ ਪਰਿਵਾਰ ਦਾ ਹੈ। ਜਿਹੜਾ ਮੋਬਾਈਲ ਨੰਬਰ ਉੱਪਰ ਦਿੱਤਾ ਹੋਇਆ ਹੈ, ਉਹ ਵੀ ਇਸ ਪਰਿਵਾਰ ਦਾ ਹੈ। ਬਾਈ, ਕੀ ਨਾਂ ਸੀ ਤੇਰਾ?
ਪੰਮਾ ਸਿੰਘ ਜੀ।
ਪੰਮਾ, ਪੰਮੇ ਬਾਈ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਇਹਨਾਂ ਨੂੰ ਪਹਿਲਾਂ ਫੋਨ ਕਰੋ, ਹਾਲ ਚਾਲ ਪੁੱਛੋ, ਫਿਰ ਇਹਨਾਂ ਦੀ ਮਦਦ ਕਰੋ, ਪਰ ਜ਼ਰੂਰ ਕਰੋ, ਇਸ ਮਾਂ ਦਾ ਹੱਥ ਜ਼ਰੂਰ ਫੜੋ। ਅਸੀਂ ਖੜੇ ਹਾਂ ਪਿੰਡ ਸ਼ੇਰਪੁਰ ਤੈਬਾ ਦੇ ਵਿੱਚ, ਹਲਕਾ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ। ਇੱਥੇ ਹੀ ਸਮਾਪਤੀ ਕਰਦੇ ਹਾਂ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਨਵਾਂ ਵਿਸ਼ਾ ਲੈ ਕੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।